ਅਰਵਿੰਦਰ ਸਿੰਘ ਨਾਨੀ ਆਪਣੀ ਸ਼ੌਕ ਜਿਹੜੀ ਕਠਿਆਲਾ ਮੋੜ ਤੇ ਹਾਂਜੀ ਹਾਂਜੀ ਜਿਹੜੇ ਚ ਇੱਕ ਹਾਸਾ ਵਾਪਰਿਆ ਕੀ ਹੈ ਜੀ ਇਹ ਪੁਰਾ ਸਾਰਾ ਇਧਰੋਂ ਆਉਂਦੇ ਆ ਜੀ ਕਿਤੇ ਲੈ ਕੇ ਆਪਣੇ ਬੱਚੇ ਨੂੰ ਤੇ ਉਹਨੂੰ ਲੱਗੇ ਆ ਜਦੋਂ ਮੋੜ ਤੇ ਪਏ ਇਹ ਆਪਣਾ ਮੋਟਰਸਾਈਕਲ ਤੇ ਤੋਂ ਕਿਤੇ ਗੱਡੀ ਪੇਜ ਰਫਤਾਰ ਤੇ ਆਉਂਦੀ ਉਹਨਾਂ ਨੂੰ ਗੱਡੀ ਵਾਲੇ ਨੂੰ ਵੀ ਪਤਾ ਲੱਗਾ ਪਤਾ ਨਹੀਂ ਕਿ ਪ੍ਰਮਾਤਮਾ ਦੀ ਖੇਡ ਸੀ ਵਾਪਰ ਗਈ ਹੈ ਉਹਨਾਂ ਕਰਕੇ ਆ ਹਾਸਾ ਵਾਹ ਕੋ ਜਿਹੜਾ ਬੋਟ ਦੇ ਸਵਾਰ ਸੀ ਕਿਨੇ ਕਾਲ ਦਾ ਪੇਟਾ ਹੈ ਇਹ ਦਾ ਨਿਸ਼ੇ ਸਾਹ ਸਾਹ ਦਾ ਹੀ ਦੇ ਤੇ ਕੀ ਮੌਕੇ ਤੇ ਕੀ ਵੈਸੇ ਐਸਲੇ ਸੱਡਾ ਸੂਟਾ ਕਿਨੇ ਛੱਟਾਂ ਤੋਂ ਮੇ ਬੱਚਾ ਵੀ बेहोश ਹੋਇਆ ਸੀ ਤੇ ਫੌਜੀ ਸਾਹਿਬ ਵੀ ਸਾਮ ਗਈ ਹੁਣ ਇਹਨਾਂ ਨੂੰ ਪਤਾ ਮੁੜ ਕੇ ਸ਼ਹਿਰ ਲੈ ਗਏ ਪਤਾ ਨਹੀਂ ਉਹਨਾਂ ਤੇ ਕੀ ਪਾਣਾ ਫਰਦੇ ਆ ਤੇ ਹੁਣ ਪਤਾ ਲੱਗੂ ਜਦੋਂ ਆਉਣਗੇ ਕਿ ਸਾਡੇ ਕਿੰਨੀ ਕਿੱਟੀਆਂ ਤੇ ਫਿਲਹਾਲ ਜਿਹੜੇ ਅੱਜ ਜੋ ਗੱਡੀ ਵਾਲੇ ਉਹਨਾਂ ਨੇ ਛੱਟ-ਛੋਟਾ ਲੱਗੀਆਂ ਹੋਣੀਆਂ ਉਹਨਾਂ ਨੂੰ ਛੱਟਾਂ ਮਿਲ ਗਈ ਲੱਗੀ ਕਿਉਂ ਮੈਂ ਇਸ ਕੋਲ ਤੇ ਕਿ ਨਹੀਂ ਮੇਰੇ ਪਿਤਾ ਜੀ ਦੀ ਇੱਕ ਹੀ ਮੈਂ ਬਹੁਤ ਤੇ ਬੁਧਨੀ ਆ ਬੱਸ ਲੱਭੀ ਚ ਲੱਗਦਾ ਇਹ ਤੇ ਹੁਣ ਪ੍ਰਮਾਤਮਾ ਦੇ ਵੀਰੇ ਅਸੀਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਣਾ ਹਾਂਜੀ ਇਹ ਤੇ ਪਤਾ ਨਹੀਂ ਜਾਂ ਉਹ ਗਲਤੀ ਹੈ ਕਿ ਜਾਂ ਇਹ ਗਲਤੀ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਨਾ ਮੌਕੇ ਤੇ ਮੇਰੇ ਕੋਲ ਪੁਲਸ ਪੁੱਜੀ ਸੀ ਤੇ ਥੋੜੇ ਥੇਰੇ ਬਾਅਦ ਆ ਗਈ ਪੁਲਸ ਹਾਂਜੀ ਮੌਕਾ ਵੇਖ ਗਿਆ ਮੇਰੇ ਕਾ ਹਾਂ ਮੌਕਾ ਵੇਖ ਗਿਆ ਅੱਜ ਸਰ ਪਿੰਡ ਨਿੱਕੋਸਰਾ ਪਹੁੰਚਿਆ ਜਿਹੜਾ ਸਵਾ ਵਾਪਰੇ ਬੁਲਟ ਔਰ ਕਾਰ ਦੇ ਵਿਚਕਾਰ ਕੀ ਇਹ ਪੂਰਾ ਜੀ ਹੈ ਅਰੇ ਵੇਖੋ ਜੀ ਪਤਾ ਤਾਂ ਨਹੀਂ ਲੱਗਾ ਕੀ ਕਰਨ ਹੋਇਆ ਜਿਆਦਾ ਫੋਨ ਆਇਆ ਕਿ ਖਾਣੇ ਕਿ ਇੱਥੇ ਐਕਸੀਡੈਂਟ ਹੋਇਆ ਨਿੱਕੋਸਰਾ ਮੋੜ ਤੇ ਜੀ ਇੱਥੇ ਪਹੁੰਚੇ ਆ ਨਿਕੋਸਰਾ ਦਾ ਹੀਗਾ ਇੱਕ ਹੌਸ ਤੋਂ ਆਇਆ ਬੰਦਾ ਜੀ ਤੇ ਥੋੜੀ ਬੁਰੀ ਸੱਟ ਲੱਗੀ ਆ ਉਹ ਬਾਕੀ ਉਹਨੂੰ ਦਾਖਲ ਕਰਾ ਦਿੱਤਾ ਵਾ ਤੇ ਗੱਡੀ ਵਾਲਾ ਜਿਹੜਾ ਇਹ ਅਜੇ ਪਤਾ ਕਨਫਰਮ ਨਹੀਂ ਹੋਇਆ ਤੇ ਥੋੜਾ ਤੇ ਸਰ ਜਿਹੜਾ ਮੋਟਰਸਾਈਕਲ ਸਵਾਰ ਕਿਨੇ ਜਾਣੇ ਸਵਾਰਸ ਮੋਟਰਸਾਈਕਲ ਪਿਓ ਪਤ ਸੀਗੇ ਜੀ ਇਹ ਦਾ ਹੀ ਦਾ ਛੋਟਾ 5 ਸਾਲ ਦਾ ਹਾਂਜੀ ਉਹ ਲੋ ਲੈ ਕੇ ਆ ਗਿਆ ਅਸਤੇ ਸਰ ਜਿਹੜੇ ਗੱਡੀ ਸਵਾਰੇ ਪਤਾ ਲੱਗਾ ਕਿੱਥੋਂ ਨਹੀਂ ਇਹ ਨਹੀਂ ਪਤਾ ਲੱਗਾ ਉਹ ਗੱਡੀ ਸਵਾਰੇ ਨੂੰ ਸੱਟਾ-ਸੱਟਾ ਮੇ ਲੱਗੀਆਂ ਨੇ ਇੰਨੇ ਲੱਗੀਆਂ ਥੋੜੀਆਂ ਬੁੱਧੀਆਂ ਸਾਢੇ 11 ਤੋਂ ਚਲੇ ਗਏ ਪਹਿਲਾਂ ਹੀ ਤੋਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੇ ਹੁਣ ਤੱਕ ਦੇਖਦੇ ਹਾਂ ਹੁਣ ਜੋ ਵੀ ਬਣਦੀ ਕਾਰਵਾਈ ਕਰਾਂਗੇ ਇੱਕ ਵਾਰੀ ਕਰਦੇ ਹਾਂ